ਰੁਕੀ। ਇਹ ਰੁਕਿਆ ਰੁਕਿਆ, ਹੱਲੇ ਨਾ ਖੋਲ, ਚੱਲ।
ਵਨ ਐਕਸ ਤੇ ਬਣਾਈ।
ਕਰਦੇ ਬੰਦ, ਚੱਕ ਦੇ ਬਸ।
ਬਸ ਪਿੱਛੇ ਆਉਣ ਦੋ।
ਏਦਾਂ ਨਹੀਂ ਹੁੰਦੇ ਭੈਣ ਚੋਦ।
ਆ ਸ਼ੋਸ਼ੀ ਸ਼ੋਸ਼ੀ। ਭਾਈ ਆਂਦਾ ਲੜਕਾ, ਆਂਦਾ ਪਿਆ ਭਾਈ ਪਿੱਛੇ।
ਭਾਜੀ ਹੁਣੀ ਅੱਗੇ ਆ ਥੋੜਾ ਜਿਹਾ ਹੀ ਆ, ਦੋ ਸੌ ਮੀਟਰ ਦੇ।
ਹਾਂ, ਮੈਂ ਕੋਈ ਗੱਲ ਨੀ ਭਾਈ, ਮੁੰਡਾ ਆਂਦਾ ਪਿਆ ਪਿੱਛੇ ਭਾਈ। Thank you Bhai, thank you. ਆ ਆ ਆ ਆ ਸ਼ੋਸ਼ੀ ਸ਼ੋਸ਼ੀ। ਆ ਆ ਆ ਆ ਸ਼ੋਸ਼ੀ। ਆ ਆ ਆ।
ਕੀ ਨਾਮ ਆਪਣਾ ਤੇ ਕੀ ਆਪਣੇ ਐਨਜੀਓ ਦਾ?
ਮੇਰਾ ਨਾਮ ਜੀ ਨਵੀਨ ਗਰੋਵਰ ਹੈਗਾ ਤੇ ਆਪਣੀ ਐਨਜੀਓ ਜਿਹੜੀ ਵਾਇਸ ਲੈਸ ਸੈਕਿੰਡ ਇਨਿੰਗ ਹੋਮ ਹੈਗੀ ਆ, ਜਿਹੜੀ ਕਿ ਆਪਾਂ ਸਟ੍ਰੇ ਐਨੀਮਲਸ, ਜਿੱਦਾਂ ਕਿ ਬੇਸਹਾਰਾ ਹਾਲਤ ਦੇ ਵਿੱਚ ਰੋਡ ਦੇ ਉੱਪਰ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਹੁੰਦੇ ਆ, ਉਹਨਾਂ ਦਾ ਰੈਸਕਿਊ ਕਰ ਰਹੇ ਆ। ਜਿਹਦੇ ਨਾਲ ਦੀ ਨਾਲ ਜਿੱਦਾਂ ਕਿ ਇਸ ਵੇਲੇ ਬਹੁਤ ਹੀ ਜ਼ਿਆਦਾ ਤਪਦੀ ਹੋਈ ਗਰਮੀ ਦੇ ਵਿਚਕਾਰ ਅ, ਹਰ ਕਿਸੇ ਨੂੰ ਪਾਣੀ ਦੀ ਜ਼ਰੂਰਤ ਆ, ਉੱਥੇ ਹੀ ਆਪਾਂ ਦੇਖਦੇ ਆ ਕਿ ਜਿਹੜੇ ਐਸੇ ਬੇਜ਼ੁਬਾਨ ਹੈਗੇ ਆ, ਪਰਮਾਤਮਾ ਦੇ ਬਣਾਏ ਹੋਏ ਜਿਹੜੇ ਜੀ ਆ, ਜਿਨ੍ਹਾਂ ਦੇ ਕੋਲ ਕੋਈ ਵੀ ਸਾਧਨ ਨਹੀਂ ਹੈ ਪਾਣੀ ਦਾ। ਜਿੱਦਾਂ ਕਿ ਆਪਾਂ ਪੰਜਾਬ ਹਿਮਾਚਲ ਬਾਰਡਰ ਤੇ ਇੱਧਰੋਂ ਊਨਾ ਰੋਡ ਤੇ ਦੇਖ ਲਈਏ, ਚਾਹੇ ਆਪਾਂ ਮੰਗੂਵਾਲ ਵਾਲੀ ਸਾਈਡ ਤੇ ਉੱਪਰ ਦੇਖ ਲਈਏ। ਮੰਗੂਵਾਲ ਵਾਲੀ ਸਾਈਡ ਤੇ ਤਾਂ ਫਿਰ ਵੀ ਸਾਨੂੰ ਕਈ ਤਰ੍ਹਾਂ ਦੇ ਡੈਮ ਦਿਖ ਜਾਂਦੇ ਆ, ਪਰ ਊਨਾ ਸਾਈਡ ਤੇ ਕੋਈ ਡੈਮ, ਕੋਈ ਪਾਣੀ ਦੀ ਪਾਈਪਲਾਈਨ ਜਾਂ ਕੋਈ ਵੀ ਬੋਰ ਵਗੈਰਾ ਇੱਦਾਂ ਦਾ ਸਾਧਨ ਨਹੀਂ ਹੈ। ਜਿਸ ਵਜ੍ਹਾ ਦੇ ਕਰਕੇ ਅੱਜ ਤੋਂ ਦਸ ਤੋਂ ਬਾਰਾਂ ਸਾਲ ਪਹਿਲਾਂ ਉੱਧਰ ਜਦੋਂ ਘੁੰਮਣ ਗਏ ਤਾਂ ਪਤਾ ਲੱਗਾ ਕਿ ਪਾਣੀ ਦੀ ਕਿੰਨੀ ਜ਼ਰੂਰਤ ਆ। ਉਸ ਵੇਲੇ ਇੱਕ ਪਲਾਸਟਿਕ ਦੀ ਕੈਨੀ ਜਿਹੜੀ ਪੰਜਾਹ ਲੀਟਰ ਦੀ ਲੈ ਕੇ ਆਪਾਂ ਜਾਈਦਾ ਸੀਗਾ ਪਾਣੀ ਪਾਣ। ਫਿਰ ਹੌਲੀ ਹੌਲੀ ਦੋ ਤਿੰਨ ਕੈਨੀਆਂ ਲੈ ਕੇ ਜਾਣੀਆਂ ਸ਼ੁਰੂ ਕਰਤੀਆਂ, ਪਰ ਜਿੱਦਾਂ ਕਿ ਉੱਥੇ ਜ਼ਿਆਦਾ ਡਿਮਾਂਡ ਹੋਣ ਦੀ ਵਜ੍ਹਾ ਦੇ ਕਰਕੇ ਫਿਰ ਆਪਾਂ ਕਿਰਾਏ ਤੇ ਪਾਣੀ ਦਾ ਟੈਂਕਰ ਲੈ ਕੇ ਜਾਣਾ ਸ਼ੁਰੂ ਕੀਤਾ। ਫਿਰ ਵੀ ਜਿੱਦਾਂ ਪੂਰਾ ਨਹੀਂ ਪੈਂਦਾ ਸੀਗਾ ਪਾਣੀ, ਤੇ ਸਾਨੂੰ ਹੁਣ ਆਪਣਾ ਹੀ ਟੈਂਕਰ ਮਿਲ ਚੁੱਕਾ ਹੈ, ਜਿਹੜਾ ਕਿ ਆਪਾਂ ਜਦੋਂ ਦਿਲ ਕੀਤਾ, ਰਾਤ ਨੂੰ, ਸਵੇਰੇ, ਦੁਪਹਿਰੇ, ਸ਼ਾਮੀ, ਕਿਸੇ ਵੀ ਦਿਨ ਪਾਣੀ ਦੀ ਸੇਵਾ, ਜਦੋਂ ਸਾਨੂੰ ਲੱਗਦਾ ਕਿ ਉੱਥੇ ਕਮੀ ਹੈਗੀ ਆ, ਉੱਥੇ ਪਾਣੀ ਦੀ ਸੇਵਾ ਲੈ ਕੇ ਪਹੁੰਚੀਦਾ, ਤਾਂ ਕਿ ਉੱਥੇ ਕੋਈ ਵੀ ਜਿਹੜਾ ਬੇਜ਼ੁਬਾਨ ਹੈਗਾ ਆ, ਕਈ ਸਾਰੇ ਉੱਥੇ ਗਊਧਨ ਹੈਗੇ ਆ ਤੇ ਕਈ ਸਾਰੀ ਬਾਨਰ ਸੈਨਾ ਆ, ਹਿਰਨ ਹੈਗੇ ਆ, ਬਾਰਾਂਸਿੰਗੇ ਹੈਗੇ ਆ, ਹੋਰ ਵੀ ਜਿਹੜੇ ਜੀਵ ਹੈਗੇ ਆ ਜਿਹੜੇ ਉੱਥੇ ਸਾਡੀ ਵੇਟ ਕਰਦੇ ਹੁੰਦੇ ਆ ਕਿ ਪਾਣੀ ਲੈ ਕੇ ਆਉਣਗੇ। ਤੋ ਜਦੋਂ ਆਪਾਂ ਪਾਣੀ ਲੈ ਕੇ ਜਾਂਦੇ ਹਾਂ, ਟਰੈਕਟਰ ਦੀ ਆਵਾਜ਼ ਦੇ ਨਾਲ ਹੀ ਉਹ ਹੋਦੀਆਂ ਦੇ ਕੋਲ ਆਪ ਆ ਜਾਂਦੇ, ਨਹੀਂ ਤਾਂ ਇੰਨੇ ਸੈਂਸਟਿਵ ਜੀਵ ਉਹ ਬੰਦੇ ਤੋਂ ਡਰਦੇ ਆ ਕਿ ਸਾਨੂੰ ਇਹ ਫੜ ਕੇ ਨਾ ਲੈ ਜਾਣ, ਤੇ ਸਾਡੇ ਹੱਥੋਂ ਪਾਈਪ ਫੜ ਕੇ ਡਾਇਰੈਕਟ ਪਾਈਪ ਤੋਂ ਪਾਣੀ ਪੀਂਦੇ ਆ। ਕਈ ਇੱਦਾਂ ਦੀਆਂ ਸਾਡੇ ਕੋਲ ਕਲਿੱਪਸ ਹੈਗੇ ਆ ਜਿਹਦੇ ਵਿੱਚ ਪਤਾ ਲੱਗਦਾ ਕਿ ਸਾਡਾ ਇੱਥੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜੋ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਸਾਨੂੰ ਪ੍ਰੇਰਿਤ ਕਰਦਾ ਹੈ ਕਿ ਸਾਡੀ ਕੋਈ ਵੇਟ ਕਰਦਾ ਪਿਆ।
ਜੀ ਨਵੀਨ ਜੀ, ਅ, ਅਕਸਰ ਹੀ ਜੇਕਰ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਸੰਸਥਾਵਾਂ ਕਾਫੀ ਨੇ ਜੋ ਅ, ਆਮ ਵੀ ਲੋਕ ਜਾਂਦੇ ਨੇ ਮਹਾਮਾਈ ਦੇ, ਤਾਂ ਰਾਸਤੇ ਵਿੱਚ ਪਸ਼ੂਆਂ ਦੇ ਲਈ ਕੁਛ ਨਾ ਕੁਛ ਲੈ ਕੇ ਜਾਂਦੇ ਨੇ, ਤੇ ਤੁਹਾਡੇ ਕਿੱਦਾਂ ਦਿਮਾਗ 'ਚ ਆਇਆ ਕਿ ਪਾਣੀ ਵੀ ਜ਼ਰੂਰੀ ਹੈ ਉਹਨਾਂ ਲਈ ਜਾਂ ਕਿਸ ਤਰ੍ਹਾਂ?
ਜੀ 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 ਜਿੱਦਾਂ ਕਿ ਆਪਣੇ ਉਹ ਦੇਖੀਏ ਹਰਾ ਘਾਹ ਜਾਂ ਫਿਰ ਕੋਈ ਨਾ ਕੋਈ ਜਿੱਦਾਂ ਫਲਦਾਰ ਪੇੜ ਜਾਂ ਫਿਰ ਕੋਈ ਨਾ ਕੋਈ ਬ੍ਰੈਡ ਪਾ ਦਿੰਦਾ ਆ, ਪਾਣੀ ਨਹੀਂ ਕੋਈ ਲੈ ਕੇ ਜਾਂਦਾ। ਇਹੀ ਚੀਜ਼ ਸਾਨੂੰ ਲੱਗਾ ਸੀਗਾ ਕਿ ਜਿਹੜੀ ਚੀਜ਼ ਉਹਨਾਂ ਨੂੰ ਜ਼ਰੂਰਤ ਹੈਗੀ ਆ ਉਹ ਪਹੁੰਚਾਈ ਜਾਵੇ, ਔਰ ਉਹ ਪਾਣੀ ਸਭ ਤੋਂ ਬੈਸਟ ਆਪਸ਼ਨ ਸਾਨੂੰ ਲੱਗੀ। ਔਰ ਇਸ ਵੇਲੇ ਪਾਣੀ ਉਹਨਾਂ ਦੇ ਲਈ ਇੱਕ ਅੰਮ੍ਰਿਤ ਦੀ ਤਰ੍ਹਾਂ ਆ। ਜਦੋਂ ਜਾਂਦੇ ਹਾਂ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੇ ਲਈ ਇਹ ਕਿੰਨੀ ਜ਼ਿਆਦਾ ਜ਼ਰੂਰੀ ਚੀਜ਼ ਹੈਗੀ ਆ। ਸੋ ਇਸੇ ਕਰਕੇ ਆਪਾਂ ਇੰਨੀ ਗਰਮੀ ਦੇ ਵਿੱਚ ਟੀਮ ਰੈਡੀ ਰਹਿੰਦੀ ਹੈ ਜਲ ਸੇਵਾ ਲੈ ਕੇ ਜਾਣ ਦੇ ਲਈ, ਕਿਉਂਕਿ ਇਸ ਵੇਲੇ ਆਪਾਂ ਜ਼ਮੀਨ 'ਤੇ ਖੜ੍ਹੇ ਹਾਂ ਅਤੇ ਸਾਡੇ ਪੈਰ ਵੀ ਤਪਦੇ ਪਏ ਆ, ਇੰਨੀ ਗਰਮੀ ਹੈ ਇਸ ਵੇਲੇ ਟੈਂਪਰੇਚਰ। ਤੋ ਇਹੀ ਰੀਜ਼ਨ ਹੈਗਾ ਸਾਡਾ ਉੱਥੇ ਤੱਕ ਜਾਣ ਦਾ।
ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਉੱਥੇ ਜਾਨਵਰ ਜਿਸ ਲਈ ਉੱਪਰ ਜਾਂਦੇ?
ਉੱਥੇ ਜਦੋਂ ਜਾਂਦੇ ਹਾਂ ਤਾਂ ਕਈ ਡੀਹਾਈਡਰੇਟ ਹੋਏ ਹੁੰਦੇ ਆ ਜਾਨਵਰ, ਜਿਹੜੇ ਜਾਣੀ ਕਿ ਬੇਸੁੱਧ ਹਾਲਤ ਦੇ ਵਿੱਚ ਆਪਸ 'ਚ ਉਹਨਾਂ ਦੀ ਮਾਰੋ ਮਾਰ ਪੈ ਜਾਂਦੀ ਆ। ਨਹੀਂ ਤਾਂ ਇੱਕ ਟੈਰੀਟਰੀ ਤੋਂ, ਇੱਕ ਮੋੜ ਤੋਂ ਦੂਜੇ ਮੋੜ 'ਤੇ ਬਾਨਰ ਦੂਜੇ ਬਾਨਰ ਨੂੰ ਨਹੀਂ ਆਉਣ ਦਿੰਦੇ ਆ। ਪਰ ਜਦੋਂ ਉੱਥੇ ਬਿਲਕੁਲ ਪਾਣੀ ਨਹੀਂ ਹੁੰਦਾ ਆ, ਉਦੋਂ ਸਾਰੇ ਇੱਕ ਹੋਦੀ 'ਤੇ ਚਾਲੀ ਚਾਲੀ ਪੰਜਾਹ ਪੰਜਾਹ ਬਾਨਰ ਇਕੱਠੇ ਹੀ ਆ ਕੇ ਪਾਣੀ ਪੀਂਦੇ ਆ, ਤਾਂ ਪਤਾ ਲੱਗਦਾ ਹੈ ਕਿ ਇਹ ਕਿੰਨੀ ਜ਼ਿਆਦਾ ਜ਼ਰੂਰੀ ਸੀ ਇਹਨਾਂ ਦੇ ਲਈ।
ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ?
ਆਮ ਲੋਕਾਂ ਨੂੰ ਮੈਂ ਸੁਨੇਹਾ ਇਹੀ ਦੇਣਾ ਚਾਹਾਂਗਾ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਕਿ ਤੁਸੀਂ ਇਸ ਜਲ ਸੇਵਾ ਨੂੰ ਕਵਰ ਕਰ ਰਹੇ, ਕਿਉਂਕਿ ਲੋਕੀ ਆਮ ਤੌਰ 'ਤੇ ਬਾਜ਼ਾਰਾਂ ਦੇ ਵਿੱਚ ਲਾਈਆਂ ਹੋਈਆਂ ਛਬੀਲਾਂ ਹੀ ਕਵਰ ਕਰ ਰਹੇ ਆ। ਮੈਂ ਸਿਰਫ ਇਹੀ ਗੁਜ਼ਾਰਿਸ਼ ਕਰਨਾ ਚਾਹਾਂਗਾ ਕਿ ਇਸ ਜਲ ਸੇਵਾ ਦੇ ਨਾਲ ਆ ਕੇ ਹੱਥੀਂ ਜੁੜੋ, ਤਾਂ ਕਿ ਇਹ ਜਲ ਸੇਵਾ 'ਚ ਕਮੀ ਨਾ ਆਵੇ। ਬੰਦਿਆਂ ਲਈ ਪਾਣੀ ਪੀਣ ਦੀ ਕਮੀ ਨਹੀਂ ਆ ਸਕਦੀ। ਬੰਦਿਆਂ ਨੇ ਵਾਟਰ ਕੂਲਰ, ਟੈਂਕਰ ਆਪਣੇ ਘਰਾਂ ਦੇ ਵਿੱਚ ਸਾਧਨ ਆ, ਜਾਂ ਕਿਤੋਂ ਨਾ ਕਿਤੋਂ ਵੀਹ ਰੁਪਏ ਦੀ ਬੋਤਲ ਲੈ ਕੇ ਪੀ ਲੈਣਗੇ, ਪਰ ਉੱਥੇ ਕੋਈ ਨਹੀਂ ਹੈ। ਸੋ ਇਸ ਕਰਕੇ ਹੁਸ਼ਿਆਰਪੁਰ ਵਾਸੀ ਆਓ, ਆਪਾਂ ਇੱਕ ਉਪਰਾਲਾ ਕਰੀਏ, ਉੱਥੇ ਜਾ ਕੇ ਜਿਹੜੇ ਇਹ ਜਿਹੜੇ ਬੇਸਹਾਰਾ ਹੈਗੇ ਆ ਉਹਨਾਂ ਨੂੰ ਇਹ ਜਿਹੜਾ ਪਾਣੀ ਦਾ ਟੈਂਕਰ ਪਹੁੰਚਾਈਏ। ਇਹ ਜਾਣੀ ਕਿ ਸਾਨੂੰ ਟੀਮ ਜਿਹੜੀ ਆ ਮੈਨ ਪਾਵਰ ਦੀ ਜ਼ਰੂਰਤ ਹੈਗੀ ਆ, ਜਿੰਨੇ ਹੱਥ ਵਧਣਗੇ ਉਨੀ ਸੇਵਾ ਵਧੇਗੀ। ਸੋ ਆਓ ਜੁਆਇਨ ਕਰੋ ਵਾਇਸਲੈਸ ਵਾਇਸਲੈਸ ਸੈਕਿੰਡ ਇਨਿੰਗ ਹੋਮ ਨੂੰ, ਤਾਂ ਕਿ ਆਪਾਂ ਇਹ ਜਿਹੜੀ ਜਲ ਸੇਵਾ ਜਿਹੜੀ ਆ ਹਰ ਰੋਜ਼ ਕਰ ਸਕੀਏ।